ਜਰ ਲੱਗੀ ਪਈ ਐ ਇਹਨੂੰ ਵੀ।
ਬੇ ਯਾਰ ਨੂੰ ਦੱਸ ਕੀ ਇਹ ਕੰਮ ਕਰਦੀ ਹੈ ਕੋਈ? ਉਹੀ ਤੀਜੇ ਕੁ ਦਿਨ ਇਹਨੂੰ ਕੱਢ ਕੇ ਬਹਿ ਜਾਂਦਾ ਬਾਹਰ, ਕੀ ਕਰਾਉਣਾ ਇਹ ਤੋਂ?
ਉਹ ਭਾਈ, ਜਿਹੜੇ ਕੰਮ ਇਹ ਕਰਦੀ ਆ ਨਾ, ਕੋਈ ਨਹੀਂ ਕਰਦੀ।
ਹੂੰ।
ਨਾਲੇ ਜਿਹੜੇ ਕੰਮ ਇਹ ਕਰਾਉਂਦੀ ਐ। ਹੈ
ਕਰਾਉਂਦੀ ਕੀ ਐ ਇਹ? ਇੱਕ ਵਾਰੀ ਚੱਲ ਕੇ ਸਾਰੀ ਉਮਰ ਬੈਠਾ ਅਗਲਾ ਝਾਕਦਾ ਅੰਦਰ। ਨਾਲੇ ਇਹਨਾਂ ਦੇ ਪੱਟੇ ਤਾਂ ਨਾ ਕੋਈ ਤਾਬ ਹੀ ਨਹੀਂ ਆਏ, ਵੀਹਾਂ ਘਰਾਂ ਦੇ ਖਰਾਬ ਹੋਏ ਨੇ। ਕਰ ਤੂੰ ਰਹਿਣ ਦੇ। ਤੇ ਵੇ ਮੈਂ ਤਾਂ ਇਹ ਕਹਿੰਦੀ ਇਹਨੂੰ ਵੇਚ ਪਰੇ, ਕੀ ਕਰਾਉਣਾ?
ਇਹ ਤਾਂ ਜੇ ਇਹ ਲੈ, ਮੌੜੀਆਂ ਗੱਲਾਂ ਕਰਦੀਆਂ ਓ, ਇਹਦਾ ਹੀ ਨਹੀਂ ਪਤਾ ਕਿੱਥੇ ਕੰਮ ਆ ਜੇ ਹੈ।
ਵੇਚ ਪਰੇ ਤੋਂ ਕੀ ਕਰਾਉਣਾ? ਆਪਣੇ ਤਾਂ ਕਦੇ ਕੰਮ ਆਈ ਨਹੀਂ, ਕਾਹਨੂੰ ਆਵੇ ਇਹ ਜੀ, ਕੀ ਕਰਾਉਣਾ ਹੈਗਾ ਇਹ ਜਿਹੇ ਕੰਮਾਂ ਤੋਂ?
ਉਹ ਇਹ ਤਾਂ ਜਦੋਂ ਨਾਲ ਹੁੰਦੀ ਹੈ ਨਾ, ਬੰਦੇ ਦਾ ਹੌਸਲਾ ਹੀ ਵੱਡਾ ਹੁੰਦਾ ਹੈ, ਸਮਝ ਗਈ? ਇਹ ਤਾਂ ਜਦੋਂ ਚੱਲਦੀ ਹੈ ਫਿਰ ਗੱਲਾਂ ਕਰਾਉਂਦੀ ਹੈ, ਗੱਲਾਂ ਵੀ ਹਾਂ ਚੱਲੀ ਹੈ ਕਿਸੇ ਦੀ।
ਫਿਰ ਆਪਣੇ ਚਲਾਉਣ ਵਾਲਾ ਤਾਂ ਤੂੰ ਕੱਲਾ ਹੀ ਐ ਆ, ਮੈਨੂੰ ਨਹੀਂ ਚਲਾਉਣੀ ਆਉਂਦੀ, ਕੋਈ ਹੋਰ ਨਹੀਂ ਚਲਾ ਸਕਦਾ, ਕੀ ਕਰਾਂਗੇ ਇਹਦਾ?
ਉਹ ਬਾਂਹ ਨਹੀਂ ਭੈਣੇ, ਕਹਿੰਦੀ ਮੈਨੂੰ ਨਹੀਂ ਚਲਾਉਣੀ। ਤੈਨੂੰ ਤਾਂ ਮੈਂ ਹੁਣ ਸਿਖਾ ਦੇਣਾ ਚਲਾਉਣੀ।
ਆ
ਲੈ, ਇਹ ਐਡੀ ਵੱਡੀ ਗੱਲ ਨਹੀਂ ਹੈਗੀ। ਆਹ ਦੇਖ, ਆਹ ਦੇਖ, ਇੱਥੇ ਆ ਜਿਹੜੀ ਨਾਲੀ ਆਹ, ਇੱਥੇ ਤਾਂ ਤੇ ਰੌਂਦ ਪੈਂਦਾ ਹੈ।
ਚਲਾ ਲੂੰਗੀ ਮੈਂ। ਹਾਂ। ਅੱਛਾ।
ਇੱਥੇ ਇਹ ਇੱਥੋਂ ਇਹ ਲੋਡ ਹੋ ਜਾਂਦੀ ਹੈ ਇੱਥੋਂ।
ਹਾਂ। ਅੱਛਾ, ਰੌਂਦ ਉਹ ਇੱਕ ਤਾਂ ਮੋਸਕ ਜੇ ਉੱਥੋਂ ਪਾਉਣਾ ਹੁੰਦਾ। ਅੱਛਾ।
ਹਾਂ, ਬਸ ਉਹ ਆ ਖੁੱਲ ਜਾਂਦਾ ਹੈ।
ਹਾਂ।
ਜਦੋਂ ਐ ਮੋਸਕਿਓ ਕਰਦੇ ਆ, ਕਰੀ ਹੋਈ ਆ ਹੁਣ ਲੋਡ, ਇਹ ਕਰੀ ਹੋਈ ਆ, ਪੰਗਾ ਨਾ ਲੈ।
ਹਾਂ। ਅੱਛਾ।
ਇਹ ਤਾਂ ਦੂਰੇ ਰਹਿਣਾ ਚਾਹੀਦਾ, ਖਾਲੀ ਵੀ ਚੱਲ ਜਾਂਦੀ ਹੈ।
ਹੂੰ।
ਆ ਦੇ, ਇੱਥੋਂ ਲੋਡ ਵਾ, ਇੱਥੇ ਰੌਂਦ ਪਊ, ਇੱਥੋਂ ਕਰਕੇ ਦਾ।
ਹੂੰ, ਆ ਕੋੜਾ ਜਾ।
ਸਮਝ ਗਈ?
ਹਾਂ।
ਇੱਥੋਂ ਦੱਬ ਦੇ ਬਸ।
ਆਹਾ ਹੈ।
ਇਹ ਆ ਦੇਖ, ਆਹ ਤੂੰ ਹੁਣ ਕਰਕੇ ਦੇਖ, ਆ ਦੇਖ, ਆਹ ਇਹ ਫੜ ਕੇ ਰੱਖ, ਫੜ ਕੇ ਰੱਖ ਇਹਨੂੰ।
ਫੜ, ਮੈਨੂੰ ਫੜਨੀ ਤਾਂ ਆਉਂਦੀ ਨਹੀਂ ਮੱਛੀ।
ਇਹ ਲੈ, ਹੁਣ ਤੂੰ ਚਲਾ ਕੇ ਦੇਖ, ਲੋਡ ਕਰੀ ਆਏ।
ਇਹ ਇੱਕੋ ਕਹਿੰਦੇ ਹੁੰਦੇ ਝੂਟਾ ਝਾਟਾ ਜਿਹਾ ਮਾਰਦੀ ਆ, ਇੱਥੇ ਲਾ ਆਏ ਹੈ।
ਮਾਰ, ਦੱਬ ਕੇ ਰੱਖੀ, ਫੜ ਕੇ ਮਾੜਾ ਜਾ। ਚਲਾ ਦੇ।
ਹਾਏ।
ਕਿਆ ਚੱਲਦੀ ਐ?
ਹਾਂ ਵੇ,
ਦੇਖ ਆ, ਮਾਰਦੀ ਆ ਤੂੰ ਆ ਕਿ ਨਹੀਂ?
ਪੂਰੀ ਵਧੀਆ ਚੀਜ਼ ਹੈ ਤਾਂ।
ਦੇਖ, ਆਹੀ ਜੀ ਚੀਜ਼ ਵਧੀਆ ਬੜਾ ਕਿਹਾ ਤੈਨੇ ਹੈ।
ਕੰਨ ਸੁੰਨ ਕਰਤੇ ਮੇਰੇ ਤਾਂ।
ਕੰਨ ਸੁੰਨ ਕਰਤੇ, ਤੂੰ ਕਹਿੰਦੀ ਹਲੇ ਚੀਜ਼ ਨਹੀਂ ਵਧੀਆ ਹੈਗੀ ਇਹ। ਹੋ
ਹੋਰ ਲੈ ਫੜ, ਆ ਤਾਂ ਵਧੀਆ ਕੀਤਾ ਸਿਖਾਤਾ, ਕੋਈ ਚੋਰ ਚੂਰ ਆ ਜਾਂਦੇ, ਅੜਾਏ ਜਾਂਦੇ ਆ।
ਆਹੋ, ਇਹ ਤਾਂ ਨਾਲੇ ਦੇਖਾ ਤੈਨੇ ਚਲਾਤੀ ਗੋਲੀ।
ਹੂੰ। ਹਾਂ। ਹਾਂ।
ਇਹ ਤਾਂ ਕੱਲੀ ਕੱਲੀ ਗੋਲੀ ਤੇ ਨਾਂ ਲਿਖਿਆ ਹੁੰਦਾ ਵੀ ਇਹਨੇ ਕਿੱਥੇ ਚੱਲਣਾ, ਕਿਹਤੇ ਚੱਲਣਾ, ਸਮਝ ਗਈ? ਐ ਨਹੀਂ ਪਤਾ ਹੈਗਾ ਕਿਹੜੀ ਗੋਲੀ ਤੇ ਕਿਹਦਾ ਨਾਂ ਹੋਵੇ।
ਹਾਂ, ਇਹ ਤਾਂ ਉਹ ਰੱਬ ਨੂੰ ਹੀ ਪਤਾ ਹੈ।
ਇਹ ਤਾਂ ਰੱਬ ਨੂੰ ਪਤਾ ਹੈ।
ਹਾਂ।
ਠੀਕ ਹੈ, ਚੱਲ ਹੁਣ ਤੂੰ ਸਿੱਖ ਗਈ।
ਚੱਲ ਪੀ ਲੈ। ਸਿੱਖ ਗਈ।
ਕਈ ਗੱਲ ਮੈਂ ਨਾ ਹੋਵਾਂ ਘਰੇ, ਠੀਕ ਹੈ, ਕੋਈ ਰਾਤ ਬਰਾਤੇ ਕੋਈ ਲੇਟ ਫੇਟ ਹੋ ਮੈਂ ਆ ਜਾ, ਕੋਈ ਆ ਜੇ ਮਸਟੰਡਾ ਚੱਕ ਕੇ ਚਲਾਤੀ।
ਹਾਂ, ਹੁਣ ਤਾਂ ਮੈਨੂੰ ਪੂਰੀ ਵਧੀਆ ਚਲਾਉਣ ਆ ਗਈ।
ਬਸ ਠੀਕ ਹੈ ਫਿਰ।
ਹੁਣ ਨਹੀਂ ਮੈਂ ਡਰਦੀ ਡਰਦੀ, ਹੁਣ ਤਾਂ ਚੱਕ ਦਿਆ ਕਰੂੰ ਫੱਟੇ। ਲੈ ਹੁਣ ਤਾਂ ਭਾਵੇਂ ਨਾ ਤੂੰ 20 ਦਿਨ ਨਾ ਘਰੇ ਵੜਿਆ ਕਰੀ।
ਚੰਗਾ ਚੰਗਾ, ਚੱਲ ਚੰਗਾ, ਉਰਾਂ ਫੜਾ ਦੇ ਨੂੰ ਤੂੰ।
ਹਾਂ।
ਇਹਦਾ ਖਾਲੀ ਚੱਲ ਜਾਂਦੀ ਹੈ, ਇਹਦਾ ਇੱਧਰ ਰੱਖ, ਇਹਦਾ ਇੱਧਰ ਰੱਖ ਤੂੰ ਨੂੰ।
ਚੱਲ ਰੱਖ ਲੈ।
ਚੱਲ ਚੰਗਾ, ਕਰ ਲੈ ਕੰਮ ਜਾ ਕੇ ਘਰ ਦੇ ਜਾ।
ਚੰਗਾ। ਚੰਗਾ ਭਾਈ।
ਲੈ, ਕਹਿੰਦੀ ਚਲਾਉਣੀ ਨਹੀਂ ਆਉਂਦੀ, ਲੈ ਸਿਖਾਤੀ ਚਲਾਉਣੀ। ਊਂ ਹੀ ਬੋਲਣੀਆਂ ਗੱਲਾਂ ਦੱਸ। ਜਦੋਂ ਚੱਲਦੀ ਆ ਤਾਂ ਗੱਲਾਂ ਕਰਾਉਂਦੀ ਆ ਗੱਲਾਂ। ਇੱਕ ਤਾਂ ਪਤਾ ਦਾ ਕੀ ਰੇਤਾ ਹੈ। ਸੁੱਖੀ ਓਏ, ਓ ਸੁੱਖੀ, ਸੁੱਖੀ ਓਏ।
ਹਾਂ ਬਾਪੂ।
ਉਰੇ ਆ। ਮੈਂ ਤੈਨੂੰ ਐਂ ਕਹਿਣਾ ਆ, ਨਸ਼ਾ ਛੱਡ ਦੇ ਨਸ਼ਾ। ਬਥੇਰਾ ਕਰ ਲਿਆ ਸਾਰੀ ਉਮਰ, ਛੱਡ ਦੇ ਹੁਣ ਪਰਾਂ ਇਹਨੂੰ।
ਬਾਪੂ, ਇਹ ਨਹੀਂ ਹੁਣ ਛੱਡ ਹੁੰਦਾ, ਇਹ ਤਾਂ ਹੱਡਾਂ ਦੇ ਨਾਲ ਹੀ ਜਾਊ।
ਓਏ ਹੱਡਾਂ ਦੇ ਨਾਲ ਤਾਂ ਜਾਊਗਾ, ਲੋਕ ਛੱਡ ਦਿੰਦੇ ਨੇ ਸਾਰਾ ਕੁਛ। ਤੂੰ ਮੇਰੀ ਗੱਲ ਸੁਣ ਪਹਿਲਾਂ ਇੱਧਰ ਧਿਆਨ ਨਾਲ। ਬੌਲਾ ਹੋਇਆ ਫਿਰੀ ਨਾ ਸਾਰਾ ਦਿਨ ਤੂੰ, ਘਰ ਉਜੜ ਜੂ ਤੇਰਾ। ਇੱਕ ਨਾ ਇੱਕ ਦਿਨ ਤੇਰੀ ਬਹੂ ਛੱਡ ਕੇ ਵਗ ਜੂਗੀ ਤੈਨੂੰ। ਤੈਨੂੰ ਮੈਂ ਦੱਸਤੀ ਗੱਲ, ਮਸਾਂ ਵਿਆਹ ਕਰਾ ਤੇਰਾ ਮੈਂ।
ਬਾਪੂ, ਜੇ ਜਾਂਦੀ ਆ ਜਾਣ ਦੇ, ਮੈਨੂੰ ਕੋਈ ਚੱਕਰ ਨਹੀਂ। ਮੈਂ ਤਾਂ ਤੈਨੂੰ ਪਹਿਲੀ ਕਿਹਾ ਸੀ ਵੀ ਨਾ ਮੇਰਾ ਵਿਆਹ ਕਰ, ਤੈਂ ਵਿਆਹ ਮੇਰਾ ਧੱਕੇ ਨਾਲ ਕਰਿਆ, ਆਪੇ ਰਿਸ਼ਤਾ ਦੇਖਣ ਗਿਆ ਸੀ।
ਮਾੜਾ ਕਰਤਾ ਕੁਛ ਭਰਾ, ਜੇ ਧੱਕੇ ਨਾਲ ਵਿਆਹ ਕਰਿਆ ਤੇਰਾ ਮਾੜਾ ਕਰਤਾ। ਓਏ ਲੋਕਾਂ ਦੇ ਚੰਗੇ ਭਲੇ ਮੁੰਡਿਆਂ ਨੂੰ ਰਿਸ਼ਤੇ ਨਹੀਂ ਹੁੰਦੇ, ਤੈਨੂੰ ਨਸ਼ੇੜੀ ਨੂੰ ਕੁੜੀ ਲਿਆਤੀ ਐਨ ਦੇਖ ਲੈ ਕਿੰਨੀ ਸੋਹਣੀ ਸੁਨੱਖੀ। ਤੇਰਾ ਵਿਆਹ ਦੇਖ ਮਿੰਟ ਚ ਕਰਤਾ ਕਿ ਨਾ ਕਰਤਾ?
ਹੁਣ ਹੁਣ ਤਾਂ ਬਾਪੂ ਜਿਹੜਾ ਕੁਛ ਹੋਣਾ ਸੀ ਹੋ ਗਿਆ, ਸਾਰਾ ਕੁਛ ਹੱਥੋਂ ਚਲਿਆ ਗਿਆ, ਸਾਰਾ ਕੁਛ ਤੇਰੇ ਕਰਕੇ ਹੋਇਆ।
ਹਾਂ।
ਉਹ ਚੰਗਾ ਭਲਾ ਸੀ ਸਾਰਾ ਕੁਛ, ਹੁਣ ਮੈਂ ਖਾਲੀ ਰੱਖਤਾ। ਪਹਿਲਾਂ ਤਾਂ ਤੂੰ ਮੈਨੂੰ ਲਾਲਚ ਦਿੰਦਾ ਰਿਹਾ।
ਉਹ ਫੇਰ ਕੀ ਹੋ ਗਿਆ ਜੇ ਲਾਲਚ ਦਿੰਦਾ ਰਿਹਾ? ਕਿਧਰੇ ਨਹੀਂ ਕੁਛ ਗਿਆ ਤੇਰੇ ਹੱਥੋਂ, ਕੋਈ ਨਾ ਸੋਚ ਕਰਿਆ ਕਰ ਤੂੰ। ਆਖਰੀ ਬਾਜੀ ਹੱਥ 'ਚ ਆਪਣੇ ਆਖਰੀ, ਤੂੰ ਦੇਖਦਾ ਜਾ ਹੁਣ, ਆਖਰੀ ਬਾਜੀ ਨਹੀਂ ਖਾਲੀ ਜਾਣ ਦਿੰਦੇ।
ਉਹ ਚੱਲ ਕੋਈ ਨਾ ਬਾਪੂ, ਇਹ ਵੀ ਵੇਖ ਲੈਣਾ ਤੈਨੂੰ।
ਆਖਰੀ ਸਕੀਮ ਦੇਖੀ ਤੂੰ ਕਿੰਨੀ ਤਕੜੀ ਲੱਗਦੀ ਆ ਹੁਣ। ਹੁਣ ਦੇਖੀ ਕਿੰਨੀ ਤਕੜੀ ਲੱਗਦੀ ਆ ਆਖਰੀ ਸਕੀਮ, ਸਮਝ ਗਿਆ?
ਚੱਲ ਚੰਗਾ ਬਾਪੂ, ਮੈਂ ਜਾਨਾ।
ਇਹਦਾ ਥੋੜੇ ਚਿਰ ਦੀ ਆ ਮੁੰਡਾ ਜਾ, ਲੱਗਦਾ ਨਹੀਂ ਜਿਹੜੇ ਹਿਸਾਬ ਨਾਲ ਇਹਦੇ ਲੱਛਣ ਨੇ ਨਾ, ਇਹਦਾ ਘਰ ਉਜੜੂਗਾ ਭਾਈ।